ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਇੱਕ ਵੱਡੀ ਸਾਜ਼ਿਸ਼ ਹੋ ਰਹੀ ਹੈ। ਉਹਨਾਂ ਦਾ ਅਕਸ ਖਰਾਬ ਕਰਨ ਵਾਸਤੇ ਸੋਸ਼ਲ ਮੀਡੀਆ ਦੇ ਉੱਤੇ ਕੁਝ ਵੀਡੀਓ ਅਪਲੋਡ ਹੋ ਰਹੀਆਂ ਨੇ, ਜਿਸ ਦੇ ਵਿੱਚ ਉਹਨਾਂ ਨੂੰ ਗਲਤ ਹਾਲਤ ਵਿੱਚ ਦਿਖਾਇਆ ਗਿਆ ਹੈ। ਤੇ ਇਸ ਸੰਬੰਧ ਵਿੱਚ ਜਿਸ ਵਿਅਕਤੀ ਨੇ ਇਹ ਵੀਡੀਓ ਅਪਲੋਡ ਕੀਤੀਆਂ ਨੇ, ਦੋ ਵੀਡੀਓ ਨੇ, ਉਸ ਦੇ ਦੋ ਅਕਾਊਂਟ ਨੇ, ਉਹ ਹੈ ਪੰਜਾਬ ਦਾ ਰਹਿਣ ਵਾਲਾ, ਪਿੱਛੋਂ ਉਹ ਸੰਗਰੂਰ ਜ਼ਿਲ੍ਹੇ ਦਾ ਹੀ ਰਹਿਣ ਵਾਲਾ ਹੈ, ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਰਹਿ ਰਹੇ ਨੇ ਜਾਂ ਜਿੱਥੋਂ ਮੁੱਖ ਮੰਤਰੀ ਭਗਵੰਤ ਮਾਨ ਹੈਗੇ ਨੇ। ਤੇ ਇਸ ਸੰਬੰਧ ਵਿੱਚ ਉਸ ਵਿਅਕਤੀ ਦੇ ਖਿਲਾਫ ਹੁਣ ਐਫ ਆਈ ਆਰ ਵੀ ਦਰਜ ਕੀਤੀ ਗਈ ਹੈ ਤੇ ਉਸ ਸੰਬੰਧ ਵਿੱਚ ਪੁਲਿਸ ਨੇ ਕਿਹਾ ਕਿ ਸਖਤ ਕਾਰਵਾਈ ਕੀਤੀ ਜਾਵੇਗੀ। ਮੈਂ ਦਰਸ਼ਨ ਸਿੰਘ ਦਰਸ਼ਕ, YouTube channel Punjab Darshan ਦੇ ਉੱਤੇ ਅੱਜ ਇਸੇ ਵਿਸ਼ੇ ਨੂੰ ਲੈ ਕੇ ਗੱਲਬਾਤ ਕਰਨ ਜਾ ਰਿਹਾ ਹਾਂ ਕਿ ਕਿਸ ਤਰੀਕੇ ਦੇ ਨਾਲ ਅੱਜ ਕੱਲ੍ਹ ਫੇਕ A I ਤੋਂ ਵੀਡੀਓ ਬਣਾ ਲਈਆਂ ਜਾਂਦੀਆਂ ਨੇ ਤੇ ਕਿਸੇ ਦਾ ਵੀ ਅਕਸ ਖਰਾਬ ਕਰਨ ਵਾਸਤੇ ਕੁਝ ਵੀ ਕੀਤਾ ਜਾ ਸਕਦਾ ਹੈ। ਜਿਸ ਵਿਅਕਤੀ ਨੇ ਇਹ ਵੀਡੀਓ ਅਪਲੋਡ ਕੀਤੀਆਂ ਨੇ, ਉਸ ਦਾ ਨਾਮ ਹੈ ਜਗਮਨ ਸਮਰਾ। ਸੰਗਰੂਰ ਪਿੱਛੋਂ ਉਹ ਸੰਗਰੂਰ ਜ਼ਿਲ੍ਹੇ ਦਾ ਹੈ ਤੇ ਇਸ ਸਮੇਂ ਉਹ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਰਹਿ ਰਿਹਾ ਹੈ। ਤੇ ਉਸ ਨੇ ਦੋ ਵੀਡੀਓ ਅਪਲੋਡ ਕੀਤੀਆਂ ਨੇ ਤੇ ਦੋਨੇ ਵੀਡੀਓ ਅਲੱਗ-ਅਲੱਗ ਅਕਾਊਂਟਸ ਤੋਂ ਭੇਜੇ ਗਏ ਨੇ ਤੇ ਇਹਨਾਂ ਵੀਡੀਓ ਦੇ ਆਉਣ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਹਲਚਲ ਮਚ ਗਈ ਹੈ। ਤੇ ਜਿਸ ਤਰੀਕੇ ਦੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਨੂੰ ਦਿਖਾਇਆ ਗਿਆ ਤੇ ਉੱਥੋਂ ਸਿੱਧਾ ਸਿੱਧਾ ਇਹ ਪਤਾ ਲੱਗਦਾ ਹੈ ਕਿ ਉਹਨਾਂ ਦਾ ਇਹਦਾ ਵੀਡੀਓ ਦੇ ਕਾਰਨ ਅਕਸ ਖਰਾਬ ਹੋ ਸਕਦਾ ਹੈ। ਉਹਦੇ ਵਿੱਚ ਇਹ ਦਿਖਾਇਆ ਗਿਆ ਹੈ, ਦੋ ਰੂਸ ਦੀਆਂ ਅ, ਔਰਤਾਂ ਦਿਖਾਈਆਂ ਗਏ ਨੇ ਬੈੱਡਰੂਮ ਦੇ ਵਿੱਚ। ਇੱਕ ਥਾਂ ਦੇ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਤੋਂ ਅ, ਸ਼ਰਾਬ ਸੇਵਨ ਕਰ ਰਹੇ ਨੇ ਤੇ ਦੂਜੇ ਉਹਨਾਂ ਨੂੰ ਕੁਝ ਇਸ ਤਰੀਕੇ ਨਾਲ ਦਿਖਾਇਆ ਗਿਆ ਹੈ, ਅ, ਜੋ ਕਿ ਅ, ਦੱਸਣਾ ਵੀ ਮੁਨਾਸਿਬ ਨਹੀਂ ਹੈ। ਤੇ ਇਸ ਗੱਲ ਕਰਕੇ ਹੁਣ ਪੰਜਾਬ ਪੁਲਿਸ ਨੇ ਇਹ ਦਾਅਵਾ ਕੀਤਾ ਕਿ ਇਹ ਵੀਡੀਓ ਫੇਕ ਨੇ, A I ਦੀਆਂ ਨੇ ਤੇ ਇਸ ਦਾ ਮਕਸਦ ਸਿਰਫ ਤੇ ਸਿਰਫ ਮੁੱਖ ਮੰਤਰੀ ਭਗਵੰਤ ਮਾਨ ਦਾ ਅਕਸ ਖਰਾਬ ਕਰਨਾ ਹੈ। ਤੇ ਇਹ ਗੱਲ ਮੰਨੀ ਵੀ ਜਾ ਸਕਦੀ ਹੈ ਕਿ ਅੱਜ ਕੱਲ੍ਹ ਇਸੇ ਤਰੀਕੇ ਨਾਲ ਚੱਲਦਾ ਹੈ, ਜਿਸ ਦੇ ਵਿੱਚ ਜਿਹੜੀ ਆਧੁਨਿਕ ਟੈਕਨੋਲੋਜੀ ਹੈ, ਏ ਆਈ ਹੈ, ਉਸ ਦੇ ਨਾਲ ਕੁਝ ਵੀ ਕੀਤਾ ਜਾ ਸਕਦਾ ਹੈ ਤੇ ਕਿਸੇ ਵੀ ਵਿਅਕਤੀ ਦਾ ਅਕਸ ਖਰਾਬ ਕੀਤਾ ਜਾ ਸਕਦਾ ਹੈ। ਜਗਮਨ ਸਮਰਾ ਇਹ ਗੱਲ ਮੰਨਣ ਲਈ ਤਿਆਰ ਨਹੀਂ ਹੈਗੇ। ਉਸਨੇ ਦਾਅਵਾ ਕੀਤਾ ਕਿ ਕੋਈ ਵੀ ਵਿਅਕਤੀ ਇਹਨਾਂ ਵੀਡੀਓ ਨੂੰ ਏ ਆਈ ਦੀ ਸਾਬਤ ਕਰ ਦੇਵੇ, ਭਾਵ ਜਿਹੜਾ ਹੈਗਾ ਆਰਟੀਫਿਸ਼ੀਅਲ ਇੰਟੈਲੀਜੈਂਸੀ ਦੀ ਵੀਡੀਓ ਸਾਬਤ ਕਰ ਦਿੰਦਾ, ਤਾਂ ਉਹ ਇੱਕ ਮਿਲੀਅਨ ਡਾਲਰ ਜਿਹੜਾ ਹੈ ਇਨਾਮ ਵਿੱਚ ਦੇਵੇਗਾ। ਤੇ ਇਸ ਗੱਲ ਕਰਕੇ ਇਹ ਕਾਫੀ ਜ਼ਿਆਦਾ ਹੁਣ ਪੰਜਾਬ ਦੇ ਵਿੱਚ ਚਰਚਾ ਦਾ ਵਿਸ਼ਾ ਵੀ ਬਣ ਚੁੱਕਾ ਹੈ। ਤੇ ਅਸਲ ਦੇ ਵਿੱਚ ਆਪਾਂ ਇਹ ਕਹਿ ਸਕਦੇ ਹਾਂ ਕਿ ਉਹ ਕੁਝ ਵੀ ਅੱਜ ਇਹ ਚੱਲ ਰਿਹਾ ਹੈ, ਇਹ ਬਹੁਤ ਹੀ ਮੰਦਭਾਗਾ ਕਿਹਾ ਜਾ ਸਕਦਾ ਹੈ, ਕਿਉਂਕਿ ਏ ਆਈ ਤੋਂ ਕਿਸੇ ਤਰੀਕੇ ਦੀ ਵੀ ਵੀਡੀਓ ਬਣਾਈ ਜਾ ਸਕਦੀ ਹੈ ਤੇ ਕਿਸੇ ਦਾ ਵੀ ਅਕਸ ਖਰਾਬ ਕੀਤਾ ਜਾ ਸਕਦਾ ਹੈ। ਤੇ ਸਮਰਾ ਨੇ ਇਹ ਵੀਡੀਓ ਜਦੋਂ ਹੁਣ ਪਾਈ ਹੈ ਤੇ ਉਸਨੇ ਇਹ ਦਾਅਵਾ ਵੀ ਕੀਤਾ ਹੈ ਕਿ ਇਹ ਜਿਹੜੀ ਵੀਡੀਓ ਹੈ ਇਹ ਸਨ ਐਂਡ ਸੈਂਡ ਬੰਬੇ ਬੀਚ ਸਥਿਤ ਕੋਈ ਹੋਟਲ ਹੈ, ਉੱਥੇ ਦੀ ਵੀਡੀਓ ਹੈ, ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਵਪਾਰੀਆਂ ਤੇ ਕਾਰੋਬਾਰੀਆਂ ਦੇ ਨਾਲ ਮੀਟਿੰਗ ਕਰਨ ਗਏ ਸੀਗੇ ਤੇ ਉੱਥੇ ਇਹ ਸਭ ਕੁਝ ਵਾਪਰਿਆ। ਤੇ ਉਸਨੇ ਇਹ ਵੀ ਦਾਅਵਾ ਕੀਤਾ ਕਿ ਇਸ ਸੰਬੰਧ ਵਿੱਚ ਉਹਦੇ ਕੋਲ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਅੱਠ ਵੀਡੀਓ ਨੇ ਤੇ ਇਸੇ ਤਰੀਕੇ ਨਾਲ ਉਸਨੇ ਇਹ ਵੀ ਕਿਹਾ ਕਿ ਅਰਵਿੰਦ ਕੇਜਰੀਵਾਲ ਦੀ ਵੀ ਉਸ ਦੇ ਕੋਲ ਵੀਡੀਓ ਮੌਜੂਦ ਨੇ। ਦਰਸ਼ਕੋ, ਇਹ ਵੀ ਤੁਹਾਨੂੰ ਦੱਸ ਦਈਏ ਕਿ ਅੱਜ ਜੋ ਪੱਤਰਕਾਰੀ ਆਪ ਦੇ ਨਜ਼ਰੀਏ ਤੋਂ ਗੱਲ ਕਰੀਏ ਕਿ ਉਸ ਦੇ ਵਿੱਚ ਇੱਕ ਮੇਨਸਟ੍ਰੀਮ ਮੀਡੀਆ ਮੀਡੀਆ ਤੇ ਦੂਜਾ ਹੈਗਾ ਸੋਸ਼ਲ ਮੀਡੀਆ। ਮੇਨਸਟ੍ਰੀਮ ਮੀਡੀਆ ਦੇ ਉੱਤੇ ਤੁਸੀਂ ਕਈ ਵਾਰ ਜਦੋਂ ਮੇਨ ਚੈਨਲ ਹੁੰਦੇ ਨੇ, ਜਿਹੜੇ ਸੈਟੇਲਾਈਟ ਚੈਨਲ ਹੁੰਦੇ ਨੇ, ਉਹਦੇ ਵਿੱਚ ਜਦੋਂ ਤੁਸੀਂ ਖਬਰ ਦੇਖਦੇ ਹੋ, ਉਹ ਜਿਹੜੀ ਖਬਰ ਹੈ ਕਾਫੀ ਦੇਰ ਬਾਅਦ ਆਉਂਦੀ ਹੈ, ਜਾਂ ਮਤਲਬ ਕਈ ਵਾਰ ਇਹ ਵੀ ਹੁੰਦਾ ਕਿ ਇੱਕ ਤਾਜ਼ਾ ਤਾਜ਼ਾ ਖਬਰ ਵੀ ਦਿੰਦੀ ਹੈ ਤੇ ਉਹਦੇ ਵਿੱਚ ਇਹ ਹੁੰਦਾ ਕਿ ਖਬਰ ਦੀ ਤਹਿਕੀਕਾਤ ਕੀਤੀ ਜਾਂਦੀ ਹੈ ਕਿ ਇਹ ਖਬਰ ਸਹੀ ਵੀ ਹੈ ਕਿ ਨਹੀਂ ਹੈ। ਪਰ ਦੂਜੇ ਪਾਸੇ social media social social media ਦੇ ਉੱਤੇ ਇਹ ਠੀਕ ਹੈ ਕਿ ਖਬਰ ਤੁਰੰਤ ਵਾਇਰਲ ਵੀ ਹੋ ਜਾਂਦੀ ਆ, ਆ ਵੀ ਜਾਂਦੀ ਹੈ, ਤੇ ਕਈ ਵਾਰ ਅਜਿਹਾ ਵੀ ਹੁੰਦਾ ਹੈ ਕਿ ਉਸ ਦੇ ਵਿੱਚ ਤੱਥ ਸਹੀ ਨਹੀਂ ਹੁੰਦੇ ਹੈਗੇ ਤੇ ਇਹਨਾਂ ਤੱਥਾਂ ਦੇ ਕਾਰਨ ਜਿਹੜਾ ਹੈਗਾ ਪਰ ਇਹਦੇ ਨਾਲ ਇਹ ਹੁੰਦਾ ਕਿ ਜਿਸ ਦੇ ਖਿਲਾਫ ਉਹ ਵੀਡੀਓ ਪਈ ਹੁੰਦੀ ਹੈ ਜਾਂ ਕੋਈ ਵੀ ਕੰਟੈਂਟ ਪੈਂਦਾ ਹੈ ਤਾਂ ਉਹ ਬੰਦਾ ਤਾਂ ਬਦਨਾਮ ਹੋ ਜਾਂਦਾ ਹੈ, ਪਰ ਲੋਕਾਂ ਨੂੰ ਇਹ ਸਮਝ ਨਹੀਂ ਆਉਂਦੀ ਕਿ ਇਸ ਦੇ ਵਿੱਚ ਸੱਚਾਈ ਕੀ ਹੈ, ਹਕੀਕਤ ਕੀ ਹੈ। ਤੇ ਇਸੇ ਤਰੀਕੇ ਦੇ ਨਾਲ ਅਸੀਂ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਦੇਖੀਆਂ ਨੇ, ਜਿਹਦੇ ਵਿੱਚ ਪਹਿਲਾਂ ਪਹਿਲਾਂ ਤੁਸੀਂ ਦੇਖਿਆ ਹੋਊਗਾ ਸੋਸ਼ਲ ਮੀਡੀਆ ਦੇ ਉੱਤੇ, ਖਾਸ ਤੌਰ ਤੇ ਫੇਸਬੁੱਕ ਦੇ ਉੱਤੇ ਬੱਚਿਆਂ ਦੇ ਰੂਪ ਦੇ ਵਿੱਚ ਚਰਨਜੀਤ ਸਿੰਘ ਚੰਨੀ, ਸੁਖਬੀਰ ਸਿੰਘ ਬਾਦਲ, ਭਗਵੰਤ ਮਾਨ, ਇਹਨਾਂ ਦੀਆਂ ਜਿਹੜੀ ਹੈਗੀਆਂ ਬੱਚਿਆਂ ਦੇ ਰੂਪ ਵਿੱਚ ਵੀਡੀਓ ਆਈਆਂ ਸੀਗੀਆਂ, ਉਹ ਵੀ ਜਿਹੜਾ ਹੈਗਾ ਏ ਆਈ ਤੋਂ ਬਣਾਈਆਂ ਗਈਆਂ ਸੀਗੀਆਂ। ਤੇ ਹੁਣ ਵੀ ਤੁਸੀਂ ਕਈ ਵਾਰ ਦੇਖਦੇ ਹੋ ਕਿ ਕੁੜੀ ਗਾ ਰਹੀ ਹੁੰਦੀ ਹੈ, ਕਿਸੇ ਵੀ ਸਿਆਸਤਦਾਨ ਦੇ ਖਿਲਾਫ ਉਹ ਕੋਈ ਵੀ ਗੀਤ ਗਾ ਰਹੀ ਹੁੰਦੀ ਹੈ ਤੇ ਉਹ ਅਸਲ ਦੇ ਵਿੱਚ ਨਹੀਂ ਹੁੰਦੀ ਹੈਗੀ, ਉਹ ਵੀ ਏ ਆਈ ਨੇ ਤਿਆਰ ਕੀਤੀ ਹੁੰਦੀ ਹੈ, ਪਰ ਤੁਹਾਨੂੰ ਦੇਖਣ ਨੂੰ ਇਹ ਲੱਗਦਾ ਹੈ ਕਿ ਇਹ ਬਿਲਕੁਲ ਸੱਚੀ ਹੈ, ਵੀ ਬਿਲਕੁਲ ਜਿਹੜੀ ਲੜਕੀ ਹੈ ਸੱਚਮੁੱਚ ਹੀ ਗਾ ਰਹੀ ਹੈ। ਇਸ ਤਰ੍ਹਾਂ ਦਾ ਜਿਹੜਾ ਹੈਗਾ ਬੜਾ ਕੁਝ ਬਣਦਾ ਚੱਲਿਆ ਰਿਹਾ ਹੈ। ਤੇ ਇਸੇ ਤਰੀਕੇ ਦੇ ਨਾਲ ਜਿਹੜਾ ਖਾਸ ਤੌਰ ਤੇ ਅੱਜ ਦੇ ਹਾਲਾਤ ਉਹ ਨੇ ਕਿ ਚਾਹੇ ਉਹ ਆਮ ਆਦਮੀ ਪਾਰਟੀ ਹੈ, ਚਾਹੇ ਉਹ ਭਾਰਤੀ ਜਨਤਾ ਪਾਰਟੀ ਹੈ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਅਕਾਲੀ ਦਲ ਹੈ ਜਾਂ ਕੋਈ ਵੀ ਪਾਰਟੀ ਹੈ, ਉਸ ਵੱਲੋਂ ਹੁਣ ਅੱਜ ਕੱਲ੍ਹ ਸੋਸ਼ਲ ਮੀਡੀਆ ਵਿੰਗ ਬਣਾਏ ਗਏ ਨੇ। ਤੇ ਸੋਸ਼ਲ ਮੀਡੀਆ ਵਿੰਗ ਦੇ ਉੱਤੇ ਜਿਹੜੇ ਵਿਰੋਧੀ ਧਿਰਾਂ ਨੇ, ਜੇ ਆਮ ਆਦਮੀ ਪਾਰਟੀ ਕਾਂਗਰਸ ਦੇ ਖਿਲਾਫ, ਭਾਜਪਾ ਦੇ ਖਿਲਾਫ, ਅਕਾਲੀ ਦਲ ਦੇ ਖਿਲਾਫ ਕਈ ਤਰੀਕੇ ਦੇ ਨਾਲ ਜਿਹੜਾ ਹੈਗਾ ਪ੍ਰਚਾਰ ਕਰਦੀ ਹੈ, ਜਿਹਦੇ ਨਾਲ ਜਿਹੜਾ ਹੈਗਾ ਉਸ ਦੇ ਲੀਡਰ ਜਿਹੜਾ ਹੈਗਾ ਉਹਨਾਂ ਦੇ ਲੀਡਰਾਂ ਦਾ ਜਾਂ ਉਸ ਪਾਰਟੀ ਦਾ ਅਕਸ ਖਰਾਬ ਹੋਵੇ। ਇਸੇ ਤਰੀਕੇ ਦੇ ਨਾਲ ਅਕਾਲੀ ਦਲ, ਭਾਜਪਾ, ਕਾਂਗਰਸ ਵੱਲੋਂ ਵੀ ਆਮ ਆਦਮੀ ਪਾਰਟੀ ਦੇ ਖਿਲਾਫ ਉਸ ਸੋਸ਼ਲ ਮੀਡੀਆ ਵੱਲੋਂ ਪ੍ਰਚਾਰ ਕੀਤਾ ਜਾਂਦਾ ਹੈ। ਜਿਹੜਾ ਪ੍ਰਚਾਰ ਕੀਤਾ ਜਾਂਦਾ ਉਹ ਜੇਕਰ ਆਪਾਂ ਇਹ ਕਹਿ ਦਈਏ ਕਿ ਤੱਥਾਂ ਦੇ ਆਧਾਰਿਤ ਹੋਵੇ, ਉਹ ਆਪਣੇ ਆਪ ਦੇ ਵਿੱਚ ਠੀਕ ਹੈ, ਪਰ ਜਦੋਂ ਤੱਥਾਂ ਤੋਂ ਤੇ ਆਧਾਰਿਤ ਨਹੀਂ ਹੁੰਦਾ ਹੈਗਾ ਤੇ ਉਸ ਸਮੇਂ ਜਿਹੜਾ ਹੈਗਾ ਕਾਫੀ ਸਮੱਸਿਆਵਾਂ ਪੈਦਾ ਹੋ ਜਾਂਦੀਆਂ। ਉਂਝ ਇਹ ਹੈ ਕਿ ਜਿੰਨੀਆਂ ਵੀ ਪਾਰਟੀਆਂ ਨੇ ਉਹਨਾਂ ਨੇ ਆਪਣਾ ਇੱਕ ਆਫੀਸ਼ੀਅਲ ਜਿਹੜਾ ਹੈਗਾ ਅਕਾਊਂਟ ਬਣਾਇਆ ਹੁੰਦਾ ਹੈ, ਚਾਹੇ ਉਹ YouTube ਹੋਵੇ, ਚਾਹੇ ਉਹ Facebook ਹੋਵੇ ਜਾਂ ਕੋਈ ਵੀ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਇੱਕ ਆਫੀਸ਼ੀਅਲ ਅਕਾਊਂਟ ਬਣਾਇਆ ਹੁੰਦਾ ਹੈ। ਆਫੀਸ਼ੀਅਲ ਦੇ ਨਾਲ ਨਾਲ ਕੁਝ ਫੇਕ ਅੱਜ ਕੱਲ੍ਹ ਅਕਾਊਂਟ ਵੀ ਬਣਾਏ ਜਾਂਦੇ ਆ, ਉਹ ਲਗਭਗ ਸਾਰੀਆਂ ਹੀ ਸਿਆਸੀ ਪਾਰਟੀਆਂ ਨੇ ਬਣਾਏ ਹੁੰਦੇ ਆ, ਜਿਹਦੇ ਵਿੱਚ ਉਹ ਵਿਰੋਧੀ ਧਿਰਾਂ ਦੇ ਖਿਲਾਫ ਕਈ ਵਾਰ ਸਹੀ ਪ੍ਰਚਾਰ ਜਿਹੜਾ ਹੈਗਾ ਕੱਚਾ ਸੱਚਾ ਜਿਹੜਾ ਪ੍ਰਚਾਰ ਕਰਦੇ ਆਉਂਦੇ ਆ। ਤੇ ਇਸ ਗੱਲ ਕਰਕੇ ਇਹ ਜਿਹੜਾ ਆਪਾਂ ਰੁਝਾਨ ਹੈ, ਬਹੁਤ ਖਤਰਨਾਕ ਹੈ। ਤੇ ਇਸ ਖਤਰਨਾਕ ਹੋਣ ਦੇ ਨਾਲ ਨਾਲ ਅਸੀਂ ਕਈ ਵਾਰ ਇਹ ਵੀ ਦੇਖਿਆ ਕਿ ਬਹੁਤ ਸਾਰੀਆਂ ਔਰਤਾਂ ਨੇ, ਔਰਤਾਂ ਦੀਆਂ ਜਿਹੜੀਆਂ ਫੇਕ ਵੀਡੀਓ ਬਣਾ ਲਈ ਜਾਂਦੀਆਂ ਨੇ ਤੇ ਕਈ ਵਾਰ ਉਹਨਾਂ ਨੂੰ ਬਲੈਕਮੇਲ ਕੀਤਾ ਜਾਂਦਾ ਤੇ ਉਹਨਾਂ ਨੂੰ ਕਿਹਾ ਜਾਂਦਾ ਕਿ ਜੇਕਰ ਤੁਸੀਂ ਸਾਡੇ ਲਈ ਕੁਝ ਨਾ ਕੀਤਾ ਜਾਂ ਪੈਸੇ ਮੰਗੇ ਜਾਂਦੇ ਆ ਤਾਂ ਤੁਹਾਡੀ ਇਹ ਵੀਡੀਓ ਵਾਇਰਲ ਕਰ ਦਿੱਤੀ ਜਾਏਗੀ। ਤੇ ਡਰ ਦੇ ਮਾਰੇ ਬਹੁਤ ਸਾਰੀਆਂ ਔਰਤਾਂ ਨੇ ਤਾਂ ਕਈ ਵਾਰ ਆਤਮ ਹੱਤਿਆ ਤੱਕ ਵੀ ਕੀਤੀ ਹੈ। ਸੋ ਇਹ ਜਿਹੜਾ ਸੋਸ਼ਲ ਮੀਡੀਆ ਦਾ ਨਾ ਪੱਖੀ ਪ੍ਰਭਾਵ ਹੈ, ਇਹ ਬਹੁਤ ਹੀ ਆਪਾਂ ਕਹਿ ਸਕਦੇ ਹਾਂ ਮੰਦਭਾਗਾ ਹੈ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਅਸੀਂ ਪੱਤਰਕਾਰੀ ਦੇ ਵਿੱਚ ਤਕਰੀਬਨ ਮੇਰੇ ਤੀਹ ਪੈਂਤੀ ਸਾਲ ਹੋ ਚੁੱਕੇ ਹੈ। ਜਦੋਂ ਵੀ ਅਸੀਂ ਅਖਬਾਰ ਦੇ ਵਿੱਚ ਕਦੇ ਖਬਰ ਲਾਉਂਦੇ ਸੀਗੇ, ਜੇ ਕਿਸੇ ਦੇ ਖਿਲਾਫ ਹੈ ਤਾਂ ਜਿਸ ਦੇ ਖਿਲਾਫ ਇਹ ਖਬਰ ਜਾਂਦੀ ਹੈ ਤਾਂ ਉਸ ਨੂੰ ਪਹਿਲਾਂ ਸੂਚਿਤ ਕਰ ਦਿੱਤਾ ਜਾਂਦਾ ਸੀਗਾ ਕਿ ਤੁਹਾਡੇ ਖਿਲਾਫ ਇਹ ਖਬਰ ਹੈ, ਤੁਹਾਡਾ ਕੀ ਪੱਖ ਹੈ। ਉਸ ਪੱਖ ਦੇ ਸੰਬੰਧ ਦੇ ਵਿੱਚ ਫਿਰ ਉਹ ਜਦੋਂ ਜਾਣਕਾਰੀ ਦਿੰਦੇ ਸੀ ਤੇ ਉਸ ਦਾ ਪੱਖ ਵੀ ਲਗਾਇਆ ਜਾਂਦਾ ਸੀ। ਅੱਜ ਵੀ ਤੁਸੀਂ ਅਖਬਾਰਾਂ ਦੇ ਵਿੱਚ ਦੇਖੋ ਤਾਂ ਉਸ ਦਾ ਪੱਖ ਵੀ ਲਗਾਇਆ ਜਾਂਦਾ ਹੈ। ਜਿਹੜੇ ਜ਼ਿੰਮੇਵਾਰ ਮੀਡੀਆ ਨੇ ਜਾਂ ਆਪਣੇ ਚੈਨਲ ਨੇ, ਉਹਨਾਂ ਵੱਲੋਂ ਵੀ ਅਜਿਹਾ ਕੀਤਾ ਜਾਂਦਾ ਹੈ। ਪਰ ਅਫਸੋਸ ਦੀ ਗੱਲ ਇਹ ਹੈ ਕਿ ਸੋਸ਼ਲ ਮੀਡੀਆ ਦੇ ਉੱਤੇ ਕੋਈ ਇਹੋ ਜਿਹਾ ਚੈੱਕ ਨਹੀਂ ਹੈਗਾ, ਕੋਈ ਰੋਕ ਨਹੀਂ ਹੈਗੀ ਤੇ ਉਸ ਦੇ ਵਿੱਚ ਕੁਝ ਵੀ ਅਨਾਪ ਸ਼ਨਾਪ ਵੀ ਪੇਸ਼ ਕੀਤਾ ਜਾਂਦਾ। ਇਹ ਨਹੀਂ ਮੈਂ ਕਹਿੰਦਾ ਹੈਗਾ ਕਿ ਸੋਸ਼ਲ ਮੀਡੀਆ ਨੇ ਕਦੇ ਹਾਂ ਪੱਖੀ, ਜਿਹੜਾ ਸੋਸ਼ਲ ਮੀਡੀਆ ਹੈ ਉਸਨੇ ਕਦੇ ਹਾਂ ਪੱਖੀ ਭੂਮਿਕਾ ਨਹੀਂ ਨਿਭਾਈ ਹੈਗੀ, ਬਹੁਤ ਸਾਰੀਆਂ ਨਿਭਾਈਆਂ ਨੇ। ਚਾਹੇ ਹੁਣ ਮੌਜੂਦਾ ਸਰਕਾਰ ਦੀ ਗੱਲ ਕਰ ਲੈਂਦੇ ਹਾਂ, ਇਸ ਵੱਲੋਂ ਜੋ ਵੀ ਸਹੀ ਕੰਮ ਕੀਤੇ ਨੇ ਉਹਨਾਂ ਨੂੰ ਵੀ ਉਹਨਾਂ ਨੇ ਸਹੀ ਢੰਗ ਦੇ ਨਾਲ ਪੇਸ਼ ਕੀਤਾ, ਜੋ ਉਹਨਾਂ ਨੇ ਗਲਤ ਕੰਮ ਪੇਸ਼ ਕੀਤੇ ਆ, ਜਿਹੜਾ ਖਾਸ ਤੌਰ ਤੇ ਮੇਨ ਸਟ੍ਰੀਮ ਮੀਡੀਆ ਨਹੀਂ ਪੇਸ਼ ਕਰਦਾ, ਤਾਂ ਸੋਸ਼ਲ ਮੀਡੀਆ ਨੇ ਉਹਨਾਂ ਨੂੰ ਪੇਸ਼ ਕੀਤਾ। ਤਾਂ ਲੋਕਾਂ ਦੇ ਅੱਗੇ ਜਿਹੜਾ ਹੈਗਾ ਆਮ ਆਦਮੀ ਪਾਰਟੀ ਵੀ ਐਕਸਪੋਜ਼ ਹੋਈ ਹੈ, ਅਕਾਲੀ ਦਲ ਵੀ ਐਕਸਪੋਜ਼ ਹੋਇਆ, ਇਸੇ ਤਰੀਕੇ ਨਾਲ ਕਾਂਗਰਸ ਜਾਂ ਕੋਈ ਵੀ ਪਾਰਟੀ ਹੈ ਉਹ ਵੀ ਐਕਸਪੋਜ਼ ਹੋ ਜਾਂਦੀ ਹੈ ਤੇ ਸੋਸ਼ਲ ਮੀਡੀਆ ਇਸ ਤਰੀਕੇ ਨਾਲ ਐਕਸਪੋਜ਼ ਵੀ ਕਰਦਾ ਹੈ। ਪਰ ਇਹ ਹੈ, ਇਹਦੇ ਨਾਲ ਨਾਲ ਸੋਸ਼ਲ ਮੀਡੀਆ ਦੇ ਉੱਤੇ ਕਈ ਖਬਰਾਂ ਅਜਿਹੀਆਂ ਵੀ ਹੁੰਦੀਆਂ, ਉਹ ਸੱਚੀਆਂ ਵੀ ਹੁੰਦੀਆਂ ਨੇ, ਪਰ ਕਈ ਵਾਰ ਉਹ ਸੱਚੀਆਂ ਹੋਣ ਦੇ ਬਾਵਜੂਦ ਜੇਕਰ ਉਹ ਵਾਇਰਲ ਹੋ ਜਾਂਦੀਆਂ ਨੇ ਤਾਂ ਸਮਾਜ ਨੂੰ ਨੁਕਸਾਨ ਵੀ ਪਹੁੰਚਾ ਦਿੰਦੀਆਂ ਨੇ ਤੇ ਉਸ ਨੁਕਸਾਨ ਦੇ ਕਾਰਨ ਜਿਹੜਾ ਹੈਗਾ ਕਈ ਵਾਰ ਵੱਡੀਆਂ ਮਤਲਬ ਉਹ ਵੱਡੇ ਦੰਗਿਆਂ ਦਾ ਰੂਪ ਵੀ ਧਾਰਨ ਕਰ ਲੈਂਦੇ ਆ। ਤੇ ਇਸ ਸੰਬੰਧ ਵਿੱਚ ਮੈਂ ਤੁਹਾਨੂੰ ਪਿਛਲੇ ਦਿਨੀ ਕਿਸੇ ਮੇਰੇ ਮਿੱਤਰ ਜਿਹੜੇ ਕਿ ਉਮਰ ਦੇ ਵਿੱਚ ਵੀ ਪੈਂਹਠ ਤੋਂ ਸੱਤਰ ਸਾਲ ਦੇ ਸੀਗੇ, ਉਹਨਾਂ ਨੇ ਮੇਰੇ ਕੋਲ ਇੱਕ ਤਸਵੀਰ ਭੇਜੀ, ਪੋਸਟ ਕੀਤੀ ਜਿਹੜੀ ਹੈਗੀ ਆ ਫਾਰਵਰਡ ਕੀਤੀ, ਉਹਦੇ ਵਿੱਚ ਇਹ ਕਿਹਾ ਵੀ ਇਹ ਬੰਦਾ ਚੋਰ ਹੈ ਤੇ ਜਿੱਥੇ ਕਿਤੇ ਮਿਲੇ ਤਾਂ ਇਸ ਨੂੰ ਜਿਹੜਾ ਹੈਗਾ ਮਤਲਬ ਫੜੋ ਜਾਂ ਇਸ ਬਾਰੇ ਇਨਫੋਰਮੇਸ਼ਨ ਲਓ। ਮੈਂ ਉਸ ਨੂੰ ਪੁੱਛਿਆ ਕਿ ਤੁਹਾਨੂੰ ਕਿਵੇਂ ਪਤਾ ਹੈ ਕਿ ਇਹ ਚੋਰ ਹੈ? ਉਹ ਕਹਿੰਦਾ ਮੇਰੇ ਕੋਲ ਕਿਸੇ ਦੀ ਆਈ ਸੀਗੀ ਤੇ ਤਾਂ ਕਰਕੇ ਮੈਂ ਅੱਗੇ ਕਰ ਦਿੱਤੀ। ਤੇ ਇਸ ਤਰ੍ਹਾਂ ਤੋਂ ਵੀ ਬਚਣਾ ਚਾਹੀਦਾ, ਕਿਉਂਕਿ ਹੋ ਸਕਦਾ ਕਿਸੇ ਨੇ ਆਪਣੀ ਦੁਸ਼ਮਣੀ ਦੇ ਕਾਰਨ ਉਸ ਦੀ ਵੀਡੀਓ ਜਾਂ ਮਤਲਬ ਉਸ ਦੀ ਤਸਵੀਰ ਅੱਗੇ ਪੇਸ਼ ਭੇਜ ਦਿੱਤੀ ਹੋਵੇ, ਤੇ ਜੇਕਰ ਕਈ ਸਿਰਫਰੇ ਬੰਦਿਆਂ ਨੂੰ ਉਹ ਉਸ ਦੇ ਸਾਹਮਣੇ ਆ ਜਾਣ ਤੇ ਉਸ ਨੂੰ ਕੁੱਟ-ਕੁੱਟ ਕੇ ਮਾਰ ਦਿੰਦੇ। ਅਸੀਂ ਜੀ ਅਜਿਹੀਆਂ ਖਬਰਾਂ ਅਸੀਂ ਸੁਣੀਆਂ ਵੀ ਹੋਈਆਂ ਨੇ। ਇਸ ਗੱਲ ਕਰਕੇ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਅਜਿਹੀਆਂ ਕਈ ਵਾਰ ਖਬਰਾਂ ਆ ਜਾਂਦੀਆਂ ਤੇ ਉਸ ਨੂੰ ਪੂਰੀ ਤਰ੍ਹਾਂ ਪੁਣਛਾਣ ਕਰ ਲੈਣਾ ਚਾਹੀਦਾ ਹੈ ਤੇ ਪੁਣਛਾਣ ਕਰਨ ਤੋਂ ਬਾਅਦ ਹੀ ਉਸ ਨੂੰ ਅੱਗੇ ਭੇਜਣਾ ਚਾਹੀਦਾ ਹੈ। ਤੇ ਸੋ ਜਿਵੇਂ ਹੁਣ ਇਹ ਦੋ ਵੀਡੀਓ ਸਾਹਮਣੇ ਆਈਆਂ, ਅਸੀਂ ਮੈਂ ਦੇਖਿਆ ਕਿ ਅੱਗੇ ਤੋਂ ਅੱਗੇ ਉਹ ਫਾਰਵਰਡ ਕੀਤੀਆਂ ਗਈਆਂ ਨੇ, ਫਾਰਵਰਡ ਕਰਕੇ ਉਹ ਹਜ਼ਾਰਾਂ ਲੱਖਾਂ ਬੰਦਿਆਂ ਦੇ ਵਿੱਚ ਉਹ ਚਲੇ ਗਏ। ਤੇ ਜਿਹੜੇ ਬੰਦੇ ਨੂੰ ਇਹ ਗੱਲ ਦੀ ਸਮਝ ਹੈ ਕਿ ਏ ਆਈ ਕੀ ਚੀਜ਼ ਹੈ, ਉਸ ਨੇ ਤਾਂ ਸਮਝ ਲਈ ਹੋਣੀ ਹੈ ਕਿ ਇਹ ਆਰਟੀਫਿਸ਼ੀਅਲ ਇੰਟੈਲੀਜੈਂਸੀ ਦੁਆਰਾ ਬਣਾਈ ਗਈ ਹੈ, ਪਰ ਜਿਹਨੂੰ ਨਹੀਂ ਸਮਝ ਹੈ ਤਾਂ ਉਹ ਉਸ ਨੂੰ ਪਤਾ ਹੀ ਨਹੀਂ ਹੈ ਕਿ ਅਸਲ ਦੇ ਵਿੱਚ ਏ ਆਈ ਕੀ ਹੈ, ਤਾਂ ਉਹ ਇਸ ਨੂੰ ਸੱਚ ਮੰਨ ਲਊਗਾ। ਇਸ ਸੱਚ ਦੇ ਨਾਲ ਕਈ ਵਾਰ ਬਹੁਤ ਵਾਰ ਇਹ ਸਮੱਸਿਆਵਾਂ ਪੈਦਾ ਹੋ ਜਾਂਦੀਆਂ ਨੇ। ਸੋ ਦਰਸ਼ਕੋ, ਜਿਹੜਾ ਇਹ ਕੁਛ ਚੱਲ ਰਿਹਾ, ਤੁਸੀਂ ਵੀ ਤੁਹਾਡੇ ਨੂੰ ਵੀ ਅਸੀਂ ਸਾਵਧਾਨ ਕਰ ਲਈਏ ਕਿ ਫੇਸਬੁੱਕ ਤੇ, YouTube ਤੇ ਜਾਂ WhatsApp ਦੇ ਉੱਤੇ ਜਾਂ ਹੋਰ ਜਿੰਨੇ ਵੀ ਤੁਸੀਂ ਸੋਸ਼ਲ ਮੀਡੀਆ ਦੇ ਨੂੰ ਯੂਜ਼ ਕਰਦੇ ਹੋ, ਉੱਥੇ ਜਿਹੜੀ ਵੀ ਤੁਹਾਡੇ ਕੋਲ ਵੀਡੀਓ ਆਉਂਦੀ ਹੈ ਜਾਂ ਪੋਸਟ ਆਉਂਦੀ ਹੈ, ਉਸ ਨੂੰ ਪਹਿਲਾਂ ਦੇਖ ਲਿਆ ਕਰੋ ਕਿ ਆਖਰਕਾਰ ਇਸ ਦੇ ਵਿੱਚ ਸੱਚਾਈ ਕੀ ਹੈ, ਤਾਂ ਹੀ ਤੁਸੀਂ ਅੱਗੇ ਪੇਸ਼ ਕਰਿਆ ਕਰੋ। ਜਿਵੇਂ ਪੁਲਿਸ ਕਹਿ ਰਹੀ ਹੈ ਕਿ ਇਹ ਫੇਕ ਹੈ, ਸਾਨੂੰ ਮੰਨ ਲੈਣਾ ਚਾਹੀਦਾ ਇਹ ਫੇਕ ਹੈ ਕਿ ਇਸ ਅਸੀਂ ਮੰਨ ਲੈਂਦੇ ਹਾਂ ਕਿ ਇਸ ਦੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਦਾ ਅਕਸ ਖਰਾਬ ਕੀਤਾ ਜਾ ਰਿਹਾ ਹੈ। ਇਹ ਬਹੁਤ ਮੰਦਭਾਗੀ ਗੱਲ ਹੈ। ਇਸ ਲਈ ਇਸ ਸੰਬੰਧ ਵਿੱਚ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਹੋਰ ਤਾਂ ਹੋਰ ਸਰਕਾਰ ਨੂੰ ਵੀ ਇਸ ਸੰਬੰਧ ਵਿੱਚ ਕੋਈ ਨਿਯਮ ਬਣਾਉਣੇ ਚਾਹੀਦੇ ਹੈ, ਕਿਉਂਕਿ ਇਹ ਇੱਕ ਅਜਿਹਾ ਤੀਰ ਹੁੰਦਾ ਜਦੋਂ ਛੁੱਟ ਜਾਂਦਾ ਇਹਨੂੰ ਰੋਕਣ ਰੋਕਿਆ ਨਹੀਂ ਜਾ ਸਕਦਾ ਹੈਗਾ। ਤੇ ਇਸ ਗੱਲ ਕਰਕੇ ਹੁਣ ਜਿਸ ਤਰੀਕੇ ਦਾ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਦੇ ਖਿਲਾਫ ਇਹ ਵੀਡੀਓ ਵਾਇਰਲ ਹੋ ਰਹੀ ਹੈ, ਤਾਂ ਉਹਦੇ ਨਾਲ ਇਹ ਠੀਕ ਹੈ ਕਿ ਇੱਥੇ ਕੁਝ ਥਾਵਾਂ ਤੇ ਰੋਕੀ ਜਾ ਸਕਦੀ ਹੈ, ਪਰ ਇਹ ਅੱਗੇ ਤੋਂ ਅੱਗੇ ਕਿਉਂਕਿ ਵਿਦੇਸ਼ ਤੋਂ ਅਪਲੋਡ ਹੋਈ ਹੈ ਤੇ ਇਹ ਅੱਗੇ ਤੋਂ ਅੱਗੇ ਜਾਏਗੀ ਤੇ ਇਸ ਦੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਦੇ ਅਕਸ ਨੂੰ ਨੁਕਸਾਨ ਹੋ ਸਕਦਾ ਹੈ। ਸੋ ਇਹ ਸੀ ਅੱਜ ਦੀ ਵੀਡੀਓ, ਇਹ ਸੀ ਅੱਜ ਦੀ ਗੱਲਬਾਤ। ਤੁਹਾਨੂੰ ਕੱਲ੍ਹ ਫੇਰ ਹੋਰ ਵਿਸ਼ੇ ਦੇ ਉੱਤੇ ਜਾਣਕਾਰੀ ਦੇਵਾਂਗੇ। ਹੁਣ ਮੈਨੂੰ ਦਿਓ ਆਗਿਆ, ਸਤਿ ਸ੍ਰੀ ਅਕਾਲ।